ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਦਾ ਦਿਨ ਵੀਰਵਾਰ। ਸੋ ਆਪਾਂ ਆਪਦੇ ਪੇਕੇ ਹੀ ਆਏ ਹੋਏ ਸੀਗੇ। ਹੁਣ ਆਪਾਂ ਨਹਾ ਧੋ ਕੇ ਤਿਆਰ ਹੋ ਗਏ, ਬਸ ਜਮਾਂ ਆਏ ਨਹਾ ਕੇ ਨਾ ਫਰੈਸ਼ ਹੋ ਗਏ, ਤਿਆਰ ਹੋ ਗਏ। ਸੋ ਹੁਣ ਆਪਾਂ ਦੇਖਦੇ ਹਾਂ ਕੁਛ ਖਾਵਾਂਗੇ ਪੀਵਾਂਗੇ। ਸੋ ਹੁਣ ਆਪਾਂ ਖਾਣ ਲੱਗੇ ਹਾਂ ਰੋਟੀ ਜੀ, ਕਿਉਂਕਿ ਸਵੇਰ ਦਾ ਮੈਂ ਕੁਛ ਨਹੀਂ ਖਾਧਾ ਹੈਗਾ। ਬਸ ਸਵੇਰੇ ਤੁਹਾਨੂੰ ਪਤਾ ਹੀ ਹੈ ਮੈਂ ਘੱਟ ਹੀ ਖਾਂਦੀ ਹਾਂ, ਮੈਨੂੰ ਪਸੰਦ ਨਹੀਂ ਹੈਗਾ। ਕੀ ਕਹਿਣਾ, ਕਦੇ ਹੀ ਮੈਨੂੰ ਲੱਗਦੀ ਹੈ ਸਵੇਰੇ, ਵੈਸੇ ਤਾਂ ਮੈਨੂੰ ਨਹੀਂ ਭੁੱਖ, ਮੈਨੂੰ ਦੁਪਹਿਰੇ ਹੀ ਲੱਗਦੀ, ਕਿਉਂਕਿ ਮੈਂ ਦੁਪਹਿਰੇ ਹੀ ਆਦਤ ਬਣੀ ਹੋਈ ਹੈ, ਦੁਪਹਿਰੇ ਹੀ ਰੋਟੀ ਖਾਂਦੀ ਹਾਂ। ਸੋ ਆਪਾਂ ਦੇਖ ਲੈਂਦੇ ਹਾਂ। ਦਾਲ ਲਈ ਆਪਾਂ ਅਤੇ ਆਹ ਵਾਲੀ ਸਬਜ਼ੀ ਬਤਾਊਆਂ ਦੀ ਅਤੇ ਚਾਵਲ ਲਏ ਨੇਗੇ, ਅਚਾਰ ਲਿੱਤਾ ਨਾਲ ਮਿਰਚ ਦਾ। ਜ਼ਿਆਦਾ ਭੁੱਖ ਲੱਗੀ ਪਈ ਆ, ਤੁਹਾਨੂੰ ਪਤਾ ਚੌਲਾਂ ਨੂੰ ਦੇਖ ਕੇ ਤਾਂ ਮੈਨੂੰ ਊਂ ਵੀ ਜ਼ਿਆਦਾ ਹੀ ਭੁੱਖ ਲੱਗ ਜਾਂਦੀ ਆ। ਸੋ ਹੁਣ ਆਪਾਂ ਪਹਿਲਾਂ ਰੋਟੀ ਖਾਵਾਂਗੇ, ਫਿਰ ਮਿਲਦੇ ਹਾਂ।
ਸੋ ਇਹ ਜੀ ਤੇਰਾਂ ਤਰੀਕ ਦਾ ਵਲੌਗ ਸੀਗਾ। ਸੋ ਵਿੱਚ ਜਿਵੇਂ ਕਿ ਵੀਡੀਓ ਨਹੀਂ ਬਣੀ, ਸੋ ਇਸ ਵਜ੍ਹਾ ਕਰਕੇ ਮੈਂ ਆਹੀ ਵੀਡੀਓ ਦੇ ਵਿੱਚ ਐਡ ਕਰਤੀ।
ਆ ਗਏ
ਸੋ ਇਹ ਅਸੀਂ ਸੌਦਾ ਵਗੈਰਾ ਲੈਣ ਗਏ ਸੀਗੇ ਉੱਥੇ ਦੁਕਾਨ 'ਤੇ, ਮੈਂ ਇਹ ਵੀਡੀਓ ਵਗੈਰਾ ਬਣਾਈ ਸੀਗੀ। ਸੋ ਕਿਉਂਕਿ ਥੋੜ੍ਹਾ ਬਹੁਤਾ ਰਹਿ ਗਿਆ ਸੀਗਾ, ਉਹ ਅਸੀਂ ਇੱਥੇ ਹੀ ਲੈ ਲਿਆ ਸੀਗਾ। ਸੋ ਬਾਕੀ ਆਪਣੇ ਘਰੇ ਪਿਆ ਹੀ ਸੀਗਾ, ਤੁਹਾਨੂੰ ਪਤਾ ਹੀ ਹੈ, ਲਿਆ ਕੇ ਰੱਖਿਆ ਪਿਆ ਸੀ। ਸੋ ਬਸ ਇਸ ਤਰ੍ਹਾਂ ਹੀ ਅਸੀਂ ਥੋੜ੍ਹੀ ਬਹੁਤੀ ਜਿਹੜੀ ਸ਼ੋਪਿੰਗ ਕਰਨ ਵਾਲੀ ਸੀ, ਸਾਡੀ ਗਰੋਸਰੀ ਵਗੈਰਾ ਲੈਣ ਵਾਲੀ ਸੀਗੀ, ਉਹ ਅਸੀਂ ਲੈਤੀ, ਉੱਥੋਂ ਬਾਏ ਕੀਤੀ।
ਹੁਣ ਘਰ ਮਕਾਉਣ ਲੱਗਿਆ ਸਾਰਾ ਘਰ।
ਸੋ ਫਿਰ ਅਸੀਂ ਨੈਕਸਟ ਵਲੌਗ ਸ਼ੁਰੂ ਕੀਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਦਾ ਵਲੌਗ ਜਿਹੜਾ ਆਪਾਂ ਸਟਾਰਟ ਕਰਨ ਜਾ ਰਹੇ ਹਾਂ, ਪੇਕੇ ਘਰੇ ਹੀ ਆਪਾਂ ਅਜੇ। ਸੋ ਚਲੋ, ਸੋ ਬਾਰਿਸ਼ ਦਾ ਮੌਸਮ ਕਰਕੇ ਨਾ ਮੈਨੂੰ ਐਂ ਲੱਗਦਾ ਸੀਗਾ ਵੀ ਇੱਕ ਵਾਰੀ ਗੱਦੇ ਵਗੈਰਾ ਜਿਹੜੇ ਧੁੱਪ ਦਿਖਾ ਦਿੰਦੇ ਹਾਂ ਆਪਾਂ ਉਹਨਾਂ ਨੂੰ, ਧੁੱਪ ਲਵਾ ਦਿੰਦੇ ਹਾਂ। ਧੁੱਪ ਵੀ ਚੰਗੀ ਭਲੀ ਆ, ਬੜੀ ਸੋਹਣੀ ਧੁੱਪ ਆ ਗਈ। ਸੋ ਆਪਾਂ ਧੁੱਪ ਵਗੈਰਾ ਲਾ ਦਿੰਦੇ ਹਾਂ। ਇਸ ਤਰ੍ਹਾਂ ਮੈਂ ਸਾਰੇ ਗੱਦੇ ਵਗੈਰਾ ਚੱਕ ਤੇ ਦੂਜੇ ਬੈੱਡ ਤੇ ਵੀ ਚੱਕਤੇ ਆ। ਸੋ ਹੁਣ ਆਪਾਂ ਜਿਹੜਾ ਵਲੌਗ ਸਟਾਰਟ ਕਰਦੇ ਹਾਂ। ਸੋ ਆਪਾਂ ਮੂੰਹ ਹੱਥ ਧੋ ਲਿਆ, ਲੇਟ ਹੀ ਉੱਠੇ ਸੀਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਪੇਕੇ ਘਰੇ ਤਾਂ ਮਤਲਬ ਆਪਾਂ ਲੇਟ ਹੀ ਉੱਠਦੇ ਆ ਨਾ। ਮੈਨੂੰ ਤਾਂ ਐਂ ਹੁੰਦਾ ਵੀ ਸੁੱਤੀ ਪਈ ਰਵਾਂ, ਪਤਾ ਨਹੀਂ ਕਿਉਂ ਇੱਦਾਂ ਨੀਂਦ ਬਹੁਤ ਜ਼ਿਆਦਾ ਆਉਂਦੀ ਹੈ। ਸੋ ਫਿਰ ਬਸ ਇਸ ਤਰ੍ਹਾਂ ਹੀ ਮਤਲਬ ਆਪਾਂ ਲੇਟ ਉੱਠੇ, ਮੰਮੀ ਵੀ ਨਹੀਂ ਉਠਾਉਂਦੇ ਹੁੰਦੇ ਮੈਨੂੰ। ਸੋ ਬਸ ਹੁਣ ਆਪਾਂ ਵਲੌਗ ਸਟਾਰਟ ਕਰਦੇ ਹਾਂ। ਸਵੇਰ ਨੂੰ ਦਿਖਾਉਂਦੇ ਅੱਜ ਦੀ ਰੂਟੀਨ। ਸੋ ਆਪਾਂ ਸਾਰੇ ਮਤਲਬ ਗੱਦੇ ਵਗੈਰਾ ਚੱਕ ਤੇ, ਸੋ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸੋ ਨਾਲ ਦੇ ਜਿਹੜੇ ਗੱਦੇ ਵਗੈਰਾ ਆਪਾਂ ਨਾਲ ਦੇ ਰੂਮ ਦੇ ਵਿੱਚ ਚੱਕਦੇ ਸੀਗੇ, ਕਾਫੀ ਜ਼ਿਆਦਾ ਮਤਲਬ ਮੈਨੂੰ ਐਂ ਲੱਗੀ ਜਾਂਦਾ ਸੀ ਵੀ ਧੁੱਪ ਲਵਾ ਦਈਏ। ਇੱਕ ਨਾ ਵੀ ਡਸਟ ਵਗੈਰਾ ਹੋਈ ਪਈ ਸੀਗੀ, ਮੈਂ ਕਿਹਾ ਚੱਲ ਬਹਾਨੇ ਨਾਲ ਸਾਫ਼ ਹੋ ਜੂਗੀ। ਸੋ ਇੱਦਾਂ ਹੀ ਸਫਾਈਆਂ ਹੁੰਦੀਆਂ, ਉੱਦਾਂ ਤਾਂ ਨਹੀਂ ਹੁੰਦੀਆਂ। ਸੋ ਚਲੋ ਆਪਾਂ ਕਰਦੇ ਹਾਂ ਹੁਣ ਸਫਾਈ ਵਗੈਰਾ। ਸੋ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਸੋ ਨਾਲ ਹੀ ਆਪਾਂ ਮਸ਼ੀਨ ਲਾਤੀ ਸੀਗੀ ਕੱਪੜਿਆਂ ਨਾਲ, ਮੈਂ ਕਿਹਾ ਚੱਲ ਨਾਲ ਹੀ ਕੱਪੜੇ ਧੋਤੇ ਜਾਣਗੇ। ਮਸ਼ੀਨ ਵਗੈਰਾ ਲਗਾਤੀ ਸੀਗੀ, ਕਾਫੀ ਜ਼ਿਆਦਾ ਨਾ ਕੱਪੜੇ ਹੋਏ ਪਏ ਸੀਗੇ, ਮੈਂ ਕਿਹਾ ਚੱਲ ਆਪਾਂ ਧੋ ਦਿੰਦੇ ਹਾਂ। ਇੰਨੇ ਜ਼ਿਆਦਾ ਕੱਪੜੇ ਹੋਏ ਪਏ ਆ ਦੇਖੋ, ਕਾਫੀ ਜ਼ਿਆਦਾ।
ਸੋ ਆਪਾਂ ਕੱਪੜੇ ਵਗੈਰਾ ਧੋ ਲੈਂਦੇ ਹਾਂ, ਸੋ ਫਿਰ ਤੁਹਾਨੂੰ ਮਿਲਦੇ ਹਾਂ। ਸੋ ਵਿਹਲੇ ਬੈਠ ਕੇ ਵੀ ਕੀ ਆ ਨਾ, ਮਤਲਬ ਮੰਮਾ ਦੀ ਹੈਲਪ ਹੋ ਜੂਗੀ, ਸੋ ਨਾਲ ਹੀ ਆਪਾਂ ਕੰਮ ਵਗੈਰਾ ਆਪਣੇ ਕਰੀ ਜਾਵਾਂਗੇ। ਸੋ ਵਿਹਲੇ ਬੈਠ ਕੇ ਵੀ ਕੀ ਆ, ਸੋ ਇੱਥੇ ਮੰਮੀ ਦੀ ਹੈਲਪ ਵੀ ਹੋ ਜੂਗੀ ਹੈ ਨਾ, ਨਾਲੇ ਮਨ ਲੱਗਿਆ ਰਹਿੰਦਾ। ਜਿਹੜਾ ਬੰਦਾ ਕੰਮ ਕਰਦਾ ਨਾ, ਉਹਦਾ ਮਨ ਨਹੀਂ ਲੱਗਦਾ ਨਹੀਂ ਹੈਗਾ ਇਸ ਤਰ੍ਹਾਂ ਬੈਠ ਬੈਠੇ ਬੈਠੇ। ਸੋ ਥੋੜ੍ਹੇ ਬਹੁਤੇ ਕੰਮ ਨੇ, ਅਸੀਂ ਬਸ ਆਪਸ 'ਚ ਇੱਦਾਂ ਹੀ ਕਰ ਲੈਣੇ ਆ।
ਸੋ ਇਸ ਤਰ੍ਹਾਂ ਮੰਮਾ ਨੇ ਵੀ ਆਪਣੀ ਪੂਰੀ ਹੈਲਪ ਕਰਾਈ। ਮੈਂ ਕੱਪੜੇ ਧੋ ਕੇ ਰੱਖੀ ਗਈ, ਮੰਮਾ ਸੁੱਕਾ ਕੇ ਨਾ ਸਾਰੇ ਸੁੱਕਣੇ ਪਾਈ ਜਾਂਦੇ ਸੀ ਤਾਰਾਂ 'ਤੇ। ਮੰਮੀ ਨੇ ਬਹੁਤ ਹੈਲਪ ਕਰਾਈ ਮੇਰੇ ਨਾਲ।
ਸੋ ਲਓ ਜੀ, ਇਸ ਤਰ੍ਹਾਂ ਆਪਾਂ ਕੱਪੜੇ ਵਗੈਰਾ ਧੋਤੇ ਆ। ਸੋ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਕੱਪੜੇ ਹੋਏ ਪਏ ਸੀਗੇ। ਸੋ ਇੱਦਾਂ ਆਪਾਂ ਬਰਾਂਡਾ ਵਗੈਰਾ ਸਾਰਾ ਕਲੀਨ ਕਰਤਾ। ਸੋ ਇੱਥੇ ਵੀ ਆਪਾਂ ਬਰਾਂਡਾ ਵਗੈਰਾ ਆਪਾਂ ਕਲੀਨ ਕਰਤਾ। ਆਪਾਂ ਇੱਥੇ ਸਾਰੀ ਸਫਾਈ ਵਗੈਰਾ ਕਰਤੀ, ਬਾਹਲੀ ਜ਼ਿਆਦਾ ਮਿੱਟੀ ਹੋਈ ਪਈ ਸੀਗੀ। ਸੋ ਚਲੋ ਇੱਥੇ ਵੀ ਬਹਿ ਉੱਠ ਜਾਂਦੇ ਆ ਕਈ ਵਾਰੀ। ਸੋ ਇਸ ਤਰ੍ਹਾਂ ਆਪਾਂ ਕਰਤੀ ਸਾਰੀ ਸਫਾਈ।
ਸੋ ਇਸ ਤਰ੍ਹਾਂ ਨਾ ਸਾਰੇ ਗੱਦੇ ਵਗੈਰਾ ਆਪਣੇ ਇੱਧਰ ਉੱਧਰ ਸੁੱਟੇ ਪਏ ਸੀਗੇ, ਸੁੱਟੇ ਮਤਲਬ ਕਿ ਧੁੱਪ ਲਵਾਉਣ ਨੂੰ ਰੱਖੇ ਹੋਏ ਸੀਗੇ ਸਾਰੇ ਇੱਧਰ ਤੋਂ। ਇੰਨੇ ਜ਼ਿਆਦਾ ਕੱਪੜੇ ਵਗੈਰਾ ਵੀ ਧੋਤੇ, ਫਿਰ ਆਪਾਂ ਫਿਰ ਫ੍ਰੀ ਹੋ ਗਏ ਸੀ ਭੁੱਖ।
ਸੋ ਹੁਣ ਆਪਾਂ ਨਾ ਕੱਪੜੇ ਵਗੈਰਾ ਧੋਤੇ ਹੈਗੇ, ਸੋ ਕਾਫੀ ਜ਼ਿਆਦਾ ਕੱਪੜੇ ਹੋ ਗਏ ਸੀਗੇ। ਹੁਣ ਆਪਾਂ ਬਣਾਉਣੇ ਆ ਯਿੱਪੀ ਨੂਡਲ, ਸੋ ਖਾਣੇ ਆ, ਬਹੁਤ ਜ਼ਿਆਦਾ ਭੁੱਖ ਲੱਗੀ ਪਈ ਆ। ਸੋ ਸਟਾਰਟ ਕਰਦੇ ਹਾਂ। ਸੋ ਆਹ ਵਾਲੇ ਨੂਡਲ ਆਪਾਂ ਬਣਾਵਾਂਗੇ ਹੁਣ, ਸੋ ਸਟਾਰਟ ਕਰਦੇ ਹਾਂ।
ਸੋ ਬਸ ਇਸ ਤਰ੍ਹਾਂ ਭੁੱਖ ਬਹੁਤ ਜ਼ਿਆਦਾ ਲੱਗ ਗਈ ਸੀਗੀ। ਇਹ ਵੀਡੀਓ ਜਿਹੜੀ ਆਪਣੀ ਚੌਦਾਂ ਤਰੀਕ ਦੀ ਹੈਗੀ। ਸੋ ਉਸ ਦਿਨ ਆਪਾਂ ਸਫਾਈਆਂ ਕੀਤੀਆਂ ਸੀਗੀਆਂ। ਫਿਰ ਉਸੇ ਦਿਨ ਹੀ ਮੈਂ ਰਾਤ ਨੂੰ ਆ ਗਈ ਸੀਗੀ ਆਪਦੇ ਪਿੰਡ, ਸਹੁਰੇ ਪਿੰਡ, ਕਿਉਂਕਿ ਸਰਦਾਰ ਸਾਹਿਬ ਠੀਕ ਨਹੀਂ ਸੀਗੇ, ਇਸ ਵਜ੍ਹਾ ਕਰਕੇ। ਸੋ ਫਿਰ ਆਪਾਂ ਮੈਗੀ ਵਗੈਰਾ ਬਣਾਈ ਮਗਰ।
ਸੋ ਇੱਥੇ ਆਪਾਂ ਮੈਗੀ ਦੀ ਰੈਸਪੀ ਤਾਂ ਨਹੀਂ ਦਿੱਤੀ ਹੈਗੀ, ਕਿਉਂਕਿ ਬਹੁਤ ਵਾਰੀ ਰੈਸਪੀ ਆਪਾਂ ਦਿੱਤੀ ਹੋਈ ਹੈ ਤੁਹਾਨੂੰ। ਇਹ ਵੀਡੀਓ 'ਚ ਸਪੈਸ਼ਲ ਮੈਗੀ ਵਾਲੀ ਰੈਸਪੀ ਦਿੱਤੀ ਹੋਈ ਹੈ। ਜੇ ਤੁਹਾਨੂੰ ਚਾਹੀਦੀ ਆਪਾਂ ਡਿਸਕ੍ਰਿਪਸ਼ਨ ਬਾਕਸ 'ਚ ਚੈੱਕ ਕਰ ਲਿਓ, ਲਿੰਕ ਦੇ ਦਾਂਗੇ। ਸੋ ਬਹੁਤ ਜ਼ਿਆਦਾ ਭੁੱਖ ਲੱਗੀ ਸੀਗੀ, ਫਿਰ ਅਸੀਂ ਮਤਲਬ ਨਾ ਬੈਠ ਕੇ ਨਾ ਮੈਗੀ ਵਗੈਰਾ ਖਾਧੀ।
ਸੇਕ ਹੋਰ ਲਵਾਵਾਂਗੇ, ਬਸ ਆਪਾਂ ਇਹਨੂੰ ਸਿਰ ਪਾ ਲਾਂਗੇ।
ਫਿਰ ਅਸੀਂ ਕਾਫੀ ਟਾਈਮ ਦੁਪਹਿਰੇ ਦੁਪਹਿਰੇ ਆਰਾਮ ਕੀਤਾ। ਫਿਰ ਉਸ ਤੋਂ ਬਾਅਦ ਸਾਰੇ ਮਤਲਬ ਝਾ ਝਾੜੂ ਤਾਂ ਲਾਇਆ ਸੀ ਸਵੇਰੇ, ਫਿਰ ਪੋਚਾ ਵਗੈਰਾ ਲਾ ਕੇ ਸਾਰੀਆਂ ਬੈੱਡ ਸ਼ੀਟਾਂ ਚੇਂਜ ਕਰਕੇ ਝਾੜੂ ਪੋਚੇ ਵਗੈਰਾ ਲਾ ਕੇ ਚੰਗੀ ਤਰ੍ਹਾਂ ਸਫਾਈ ਕਰਤੀ ਸੀਗੀ ਆਪਾਂ। ਗੱਦੇ ਵਗੈਰਾ ਵਿਛਾਤੇ ਸੀਗੇ। ਇਸ ਤਰ੍ਹਾਂ ਕਿਚਨ ਦਾ ਸਾਰਾ ਆਪਾਂ ਸੈੱਟ ਕਰ ਲਿਆ ਸੀਗਾ। ਸੋ ਇਸ ਤਰ੍ਹਾਂ ਮਤਲਬ ਵਧੀਆ ਕਰਤਾ ਸੀਗਾ, ਕਾਫੀ ਜ਼ਿਆਦਾ ਗਾਹ ਪਿਆ ਪਿਆ ਸੀਗਾ। ਸੋ ਉੱਥੇ ਆਪਾਂ ਸਾਰੀ ਕਿਚਨ ਵਗੈਰਾ ਸਾਫ਼ ਕਰਤੀ ਸੀਗੀ। ਸੋ ਉਸ ਤੋਂ ਬਾਅਦ ਆਪਾਂ ਦੂਸਰਾ ਜਿਹੜਾ ਬੈੱਡ ਆ, ਉੱਥੇ ਵੀ ਮਤਲਬ ਆਪਦੇ ਜਿਹੜੇ ਗੱਦੇ ਵਗੈਰਾ ਵਿਛਾਉਣ ਵਾਲੇ ਸੀ ਸਾਰੇ ਵਿਛਾਤੇ ਸੀ। ਕੁਛ ਕੱਪੜੇ ਇਸ ਤਰ੍ਹਾਂ ਤੈਅ ਲਾਉਣ ਵਾਲੇ ਪਏ ਸੀਗੇ, ਲਾਹ ਲਾ ਕੇ ਰੱਖੇ ਜਾਂਦੇ ਸੀ ਕਿਉਂਕਿ ਸੁੱਕ ਗਏ ਸੀ ਨਾਲ ਦੀ ਨਾਲ। ਸੋ ਉਸ ਤੋਂ ਬਾਅਦ ਫਿਰ ਸੋ ਉਸ ਤੋਂ ਬਾਅਦ ਫਿਰ ਆਪਾਂ ਜਿਹੜੀਆਂ ਕੱਪੜੇ ਵਗੈਰਾ ਤਾਂ ਬਾਅਦ 'ਚ ਸ਼ਾਮ ਨੂੰ ਸਾਂਭੇ। ਸੋ ਇਸ ਤਰ੍ਹਾਂ ਸਾਰਾ ਬੈੱਡ ਵਗੈਰਾ ਜਿਹੜਾ ਦੀਵਾਨ ਬੈੱਡ 'ਤੇ ਵੀ ਦੂਜੀ ਚਾਦਰ ਲਾਹ ਕੇ ਰੱਖਤੀ ਸੀ, ਇਹ ਵਾਲੀ ਵਿਛਾ ਤੀ ਸੀਗੀ। ਸਾਰੇ ਵਿਹੜੇ ਵਗੈਰਾ 'ਚ ਨਾ ਸਾਫ਼ ਕਰਤਾ ਸੀਗਾ, ਕਾਫੀ ਜ਼ਿਆਦਾ ਗਾਹ ਪਿਆ ਹੋਇਆ ਸੀ ਬਾਰਿਸ਼ ਜਿਹੀ ਕਰਕੇ ਨਾ, ਮੀਂਹ ਪੈ ਗਿਆ ਸੀਗਾ ਤਾਂ ਕਰਕੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਵਲੌਗ the and ਕਰਦੇ ਹਾਂ। Bye bye.